ਤੇ ਸਭ ਤੋਂ ਵੱਡਾ ਕਿਹਨੂੰ ਸਮਝਣਾ ਸੀ? ਮੈਂ ਇੱਕ ਬੜੀ ਫਖਰ ਨਾਲ ਗੱਲ ਕਰਦਾ ਹੁੰਦਾ ਕਿ ਸਭ ਤੋਂ ਜ਼ਿਆਦਾ ਅਸੀਂ ਕਿਹਨੂੰ ਮੰਨਣਾ ਸੀਗਾ? ਬੱਚੀਆਂ ਬੈਠੀਆਂ ਮੇਰੀਆਂ, ਸਭ ਤੋਂ ਜ਼ਿਆਦਾ ਮੇਰੀਓ ਭੈਣੋ ਅਸੀਂ ਮੰਨਣਾ ਸੀ ਬਾਬਾ ਸਾਹਿਬ ਅੰਬੇਡਕਰ ਨੂੰ। ਕਿਹੜੇ ਕਿਹੜੇ ਜਾਣਦੇ ਆ ਬਾਬਾ ਸਾਹਿਬ ਅੰਬੇਡਕਰ ਨੂੰ? ਹੱਥ ਖੜਾ ਕਰਕੇ ਦੱਸੋ। ਬਾਬਾ ਸਾਹਿਬ ਅੰਬੇਡਕਰ ਸਾਖਸ਼ਾਤ ਪਰਮਾਤਮਾ, ਉਸ ਅਕਾਲ ਪੁਰਖ ਦੀ, ਸੱਚੇ ਪਾਤਸ਼ਾਹ ਦੀ, ਉਹ ਜਗਤ ਪਿਤਾ ਦੀ ਜੋਤ ਸੀ। ਇਹ ਨੋਟ ਕਰਿਓ ਮੇਰੀਓ ਭੈਣੋ, ਮੇਰੇ ਵੀਰੋ, ਮੇਰੇ ਵੀਰ ਨੋਟ ਕਰਨ ਕਿ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਜਿੰਨੇ ਵੀ ਮਹਾਂਪੁਰਸ਼ ਆਏ ਆ ਔਰ ਦੇਸ਼ ਦੇ ਅੰਦਰ ਜਿੰਨੀਆਂ ਕੁਰਬਾਨੀਆਂ ਕੀਤੀਆਂ, ਉਹ ਮਜ਼ਦੂਰ ਪਰਿਵਾਰਾਂ ਨੇ ਕੀਤੀਆਂ, ਉਹ ਮਜ਼ਦੂਰ ਪਰਿਵਾਰਾਂ ਨੇ ਕੀਤੀਆਂ। ਔਰ ਜੇ ਇਸ ਧਰਤੀ ਦੇ ਉੱਤੇ, ਜਦੋਂ ਇਸ ਧਰਤੀ ਦੇ ਉੱਤੇ ਮਨੂਵਾਦ ਨੇ, ਜਾਤ ਪਾਤ ਨੇ ਇੰਨੇ ਪੈਰ ਪਸਾਰੇ ਸੀ ਕਿ ਛੂਆ ਛਾਤ ਇੰਨੀ ਸੀ ਇਸ ਧਰਤੀ ਦੇ ਅੰਦਰ, ਇਹ ਧਰਤੀ ਦੇ ਉੱਤੇ ਇੱਕ ਫਿਰਕੇ ਦਾ ਪਰਛਾਵਾਂ ਲੈ ਕੇ ਵੀ ਮਨੂ ਰਾਜੀ ਨਹੀਂ ਸੀ, ਬ੍ਰਾਹਮਣ ਰਾਜੀ ਨਹੀਂ ਸੀ। ਉਹ ਕਹਿੰਦਾ ਸੀ ਕਿ ਇਹਨਾਂ ਲੋਕਾਂ ਦੀ ਜੋ ਪਰਛਾਵਾਂ ਵਾ ਇਹਨਾਂ ਲੋਕਾਂ ਦਾ, ਉਹ ਵੀ ਸਾਡੇ ਉੱਤੇ ਨਾ ਪਵੇ। ਇਹ ਸੱਚੀਆਂ ਗੱਲਾਂ ਵਾ ਕਿ ਸਾਡੇ ਉੱਤੇ ਪਰਛਾਵਾਂ ਨਾ ਪੈ ਜਾਵੇ। ਤੇ ਉਸ ਵਕਤ ਮੇਰੀਓ ਭੈਣੋ, ਜੇ ਕਿਸੇ ਨੇ ਹਾਅ ਦਾ ਨਾਅਰਾ ਮਾਰਿਆ ਤੇ ਕੌਣ ਸੀ? ਸਭ ਤੋਂ ਪਹਿਲਾਂ ਉਹ ਸਤਿਗੁਰੂ ਕਬੀਰ ਮਹਾਰਾਜ ਜੀ ਆਏ। ਕਬੀਰ ਮਹਾਰਾਜ ਜੀ ਆਏ, ਜਿਨ੍ਹਾਂ ਨੇ ਆਣ ਕੇ ਬ੍ਰਾਹਮਣਵਾਦ ਦੀਆਂ ਜੜ੍ਹਾਂ ਨੂੰ ਹਿਲਾ ਕੇ ਰੱਖ ਦਿੱਤਾ। ਉਸ ਤੋਂ ਬਾਅਦ ਸਤਿਗੁਰੂ ਨਾਮਦੇਵ ਜੀ ਮਹਾਰਾਜ ਆਏ। ਉਸ ਤੋਂ ਬਾਅਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ ਔਰ ਉਸ ਤੋਂ ਬਾਅਦ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਆਏ, ਜਿਨ੍ਹਾਂ ਨੇ ਬ੍ਰਾਹਮਣਵਾਦ ਦੀਆਂ ਜੜ੍ਹਾਂ ਨੂੰ ਹਿਲਾ ਕੇ ਰੱਖ ਦਿੱਤਾ ਔਰ ਉਹਨਾਂ ਨੂੰ ਤਾੜਨਾ ਕੀਤੀ ਕਿ ਤੁਸੀਂ ਇਨਸਾਨ ਹੋ ਕੇ ਇਨਸਾਨ ਦੇ ਨਾਲ ਭੇਦਭਾਵ ਨਹੀਂ ਕਰ ਸਕਦੇ। ਤੁਸੀਂ ਉਸ ਪਰਮਾਤਮਾ ਦੇ, ਜੇ ਇੱਕ ਬ੍ਰਾਹਮਣ ਬ੍ਰਾਹਮਣੀ ਦਾ ਜਾਇਆ, ਉਹ ਕਹਿੰਦੇ ਜੇ ਤੂੰ ਬ੍ਰਾਹਮਣ ਆ, ਜੇ ਤੂੰ ਬ੍ਰਾਹਮਣੀ ਦਾ ਜਾਇਆ ਵਾ, ਤੇ ਤੂੰ ਹੋਰ ਰਸਤੇ ਭਾਈ ਕਿਉਂ ਨਹੀਂ ਆਇਆ? ਇਹ ਇਨਸਾਨ ਜਿਹਨੂੰ ਤੂੰ ਸ਼ੂਦਰ ਕਹਿੰਦਾ, ਉਹ ਵੀ ਉਸੇ ਮਾਂ ਦੇ ਪੇਟੋਂ ਜਨਮ ਲਿਆ ਉਹਨੇ। ਜਿਹਨੂੰ ਤੂੰ ਸ਼ੂਦਰ ਕਹਿ ਕੇ ਪੁਕਾਰਦਾ ਵਾ, ਜਿਹਨੂੰ ਤੂੰ ਸ਼ੂਦਰ ਕਹਿ ਕੇ ਦੁਕਾਰਦਾ ਵਾ, ਉਹ ਵੀ ਉਸੇ ਹੀ ਮਾਂ ਦੇ ਪੇਟੋਂ ਉਸੇ ਤਰੀਕੇ ਨਾਲ ਇਸ ਧਰਤੀ ਤੇ ਆਇਆ ਵਾ। ਤੇ ਜਿਸ ਤਰੀਕੇ ਨਾਲ ਤੂੰ ਆਪਣੇ ਆਪ ਨੂੰ ਬਹੁਤ ਵੱਡਾ ਗਿਆਨੀ ਵਿਗਿਆਨੀ ਇਸ ਧਰਤੀ ਦਾ ਮਾਲਕ ਸਮਝਦਾ ਵਾ, ਤੂੰ ਹੋਰ ਰਸਤੇ ਕਿਉਂ ਨਾ ਆਇਆ?